ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਮੈਂ Thamas Singh Rai ਅੱਜ ਇੱਕ ਤੁਹਾਨੂੰ ਬਹੁਤ ਹੀ ਅਹਿਮ ਜਾਣਕਾਰੀ ਦੇਣ ਜਾ ਰਿਹਾ ਵਾਂ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ ਔਰ ਹਰ ਕੋਈ ਇਨਸਾਨ ਅੱਜ ਕੱਲ੍ਹ ਜਿਵੇਂ WhatsApp ਚਲਾ ਰਿਹਾ ਵਾ, ਸੋਸ਼ਲ ਮੀਡੀਆ ਦੀ ਵਰਤੋਂ ਕਰ ਰਿਹਾ ਵਾ। ਅਤੇ ਇੱਕ ਸੈਟਿੰਗ ਤੁਹਾਨੂੰ ਦੱਸਣੀ ਹੈ, ਜਿਵੇਂ ਕਿ ਤੁਸੀਂ ਕਿਤੇ ਬਾਹਰ ਜਾਂਦੇ ਹੋ ਤਾਂ ਵਾਈਫਾਈ ਆਟੋ ਕਨੈਕਟ ਹੋ ਜਾਂਦਾ ਵਾ ਅਤੇ ਉਹਦੇ ਵਿੱਚ ਕਿੰਨਾ ਤੁਹਾਡੇ ਫੋਨ ਨੂੰ ਖਤਰਾ ਵਾ, ਉਹ ਚੀਜ਼ਾਂ ਆਪਾਂ ਤੁਹਾਨੂੰ ਦੱਸਣੀਆਂ ਵਾ ਜਿਹੜੀਆਂ ਤੁਸੀਂ ਆਫ ਕਰਨੀਆਂ ਵਾ ਆਪਣੇ ਫੋਨ 'ਤੇ। ਆਜੋ ਨਜ਼ਦੀਕ ਆ ਜਾ ਬਾਈ, ਦੇਖ ਲਾ। ਜਿਵੇਂ ਤੁਸੀਂ ਆਪਣੇ WhatsApp ਨੂੰ ਖੋਲ੍ਹਣਾ ਵਾ ਔਰ WhatsApp 'ਤੇ ਜਾ ਕੇ ਇੱਧਰ ਦਿਖਾਓ, WhatsApp 'ਤੇ ਜਾ ਕੇ ਜਦੋਂ ਤੁਸੀਂ ਪ੍ਰੋਪਰ WhatsApp ਖੋਲ੍ਹਣਾ, ਥ੍ਰੀ ਡੋਟ 'ਤੇ ਓਕੇ ਕਰਕੇ ਸੈਟਿੰਗ ਸੈਟਿੰਗ 'ਤੇ ਜਾਣਾ ਵਾ। ਉਸ ਤੋਂ ਬਾਅਦ ਤੁਸੀਂ ਜਾਣਾ ਵਾ ਸਟੋਰੇਜ ਐਂਡ ਡਾਟਾ 'ਤੇ, ਠੀਕ ਹੈ ਜੀ। ਇੱਥੇ ਤੁਸੀਂ ਜਾ ਕੇ ਥੱਲੇ ਦੇਖਣਾ ਵਾ, ਜਿਵੇਂ ਮੀਡੀਆ ਆਟੋ ਡਾਊਨਲੋਡ ਦੀ ਆਪਸ਼ਨ ਹੈ, ਠੀਕ ਹੈ ਜੀ। ਇਹ ਤੁਸੀਂ ਓਪਨ ਕਰਨੀ ਹੈ। ਜਿਵੇਂ ਇੱਥੇ ਸਾਰੀਆਂ ਔਨ ਨੇ, ਮਤਲਬ ਜਦੋਂ ਤੁਹਾਡਾ ਮੋਬਾਈਲ ਡਾਟਾ ਔਨ ਹੁੰਦਾ ਤਾਂ ਆਟੋ ਡਾਊਨਲੋਡ ਹੋ ਜਾਂਦਾ ਵਾ, ਠੀਕ ਹੈ। ਆਟੋ ਡਾਊਨਲੋਡ ਦੀ ਆਪਸ਼ਨ ਤੁਸੀਂ ਕਲੋਜ਼ ਕਰਨਾ ਵਾ, ਬੰਦ ਕਰ ਦੇਣਾ ਵਾ, ਠੀਕ ਹੈ ਜੀ। ਇੱਥੇ ਓਕੇ ਕਰਨਾ ਵਾ। ਉਸ ਤੋਂ ਬਾਅਦ ਵੈਨ ਕਨੈਕਟਡ ਵਾਈਫਾਈ, ਇਹ ਵੀ ਬੰਦ ਕਰ ਦੇਣਾ ਵਾ, ਠੀਕ ਹੈ ਜੀ। ਉਸ ਤੋਂ ਬਾਅਦ ਵੈਨ ਰੋਮਿੰਗ, ਤਿੰਨੋਂ ਆਪਸ਼ਨ ਤੁਸੀਂ ਜਿਹੜੇ ਆ ਬੰਦ ਕਰ ਦੇਣੇ ਤਾਂ ਜੋ ਕੋਈ ਵੀ ਸਪੈਮ ਤੁਹਾਡੇ ਨਾਲ ਹੋਵੇ ਨਾ, ਸਕੈਮ, ਠੀਕ ਹੈ ਜੀ। ਇਹ ਸੈਟਿੰਗ ਜ਼ਰੂਰ ਆਪਣੇ ਫੋਨ 'ਚ ਕਰ ਲੈਣੀ ਹੈ ਔਰ ਆਪਣੇ ਆਪ ਨੂੰ ਸੁਰੱਖਿਅਤ ਰੱਖੋ। ਅੱਜ ਕੱਲ੍ਹ ਮੀਡੀਆ ਦਾ ਜਿਹੜਾ ਜ਼ਮਾਨਾ ਬੜਾ ਖਤਰਨਾਕ ਹੈ। ਹੁਣ ਦੋਸਤੋ ਮਿਲਾਂਗੇ ਨਵੇਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।